ਨਾਸ਼ਤੇ ਨਾਲ ਕਰਦੇ ਆਂ ਸ਼ੁਰੂਆਤ। ਹਾਂਜੀ, ਕਰੋ ਜੀ।
ਤੇ ਇੱਧਰ ਅਸੀਂ ਕਰਾਂਗੇ ਕਟਿੰਗ ਦੋ ਸੂਟ। ਏਸੀ ਲਾ ਕੇ ਬੈਠੀ ਆ ਮੈਡਮ ਜੀ। ਲਓ ਜੀ, ਹੁਣ ਸਵੇਰ ਦੇ ਅਸੀਂ ਹੁਣ ਹੋਏ ਆ ਵਿਹਲੇ। ਬਣਾਉਂਦੀ ਆ, ਸਲਾਹ ਮੇਰੀ ਹੁਣ ਬਣ ਗਈ ਆ। ਗੁੜ, ਇਮਲੀ ਭੇਂਤੀ ਆ, ਪੁਦੀਨਾ, ਇਹਦੇ ਵਿੱਚ ਹੈਗੀਆਂ ਹਰੀਆਂ ਮਿਰਚਾਂ ਤੇ ਪਿਆਜ਼ ਧੋ ਕੇ ਰੱਖ ਲਿਆ ਸੀਗਾ। ਇਹ ਕਿੱਦਾਂ ਦੀ ਬਣਦੀ ਆ, ਕਿੰਨਾ ਕੁ ਟਾਈਮ ਲੱਗਦਾ ਆ। ਚ ਪਾਉਂਦੇ ਆ ਹਰੀਆਂ ਮਿਰਚਾਂ ਤੇ ਪੁਦੀਨਾ। ਓਏ।
ਇੱਧਰ ਅੱਜ ਕੁੜੀ ਬਣਾ ਰਹੀ ਆ ਰੋਟੀਆਂ, ਇੱਧਰ ਨੂੰਹ ਸੱਸ ਕਰਦੀਆਂ ਪਈਆਂ ਕਟਿੰਗ। ਤੇ ਲਓ ਜੀ, ਇੱਧਰ ਲੱਗਿਆ ਜੀ ਰੋਟੀ ਪਾਣੀ ਛਕਣ। ਜਲੇਬੀ ਦੇਖੋ, ਕਰੋ ਟੇਸਟ।
ਸਾਡੇ ਕਰਤਾਰਪੁਰ ਦੀਆਂ ਮਸ਼ਹੂਰ ਆ।
ਸਭ ਤੋਂ ਮਸ਼ਹੂਰ ਜਲੇਬੀ। ਤੂੰ ਹੁਣ ਕੀ ਕਰਨਾ ਆ? ਮਸ਼ੀਨ ਡਾਹੁਣੀ ਆ ਜੇ? ਬਣਾਈ ਤੇ ਮੈਂ ਹੀ ਆ, ਪਰ ਬਹੁਤ ਸਵਾਦ ਬਣੀ ਆ। ਪਾਪੜ ਸੇਕਣ ਵਾਲੇ ਰਹਿ ਗਏ ਨਾ, ਕਿਉਂਕਿ ਜੇ ਲਾਈਵ ਆਨੇ ਆ ਤੇ ਕੰਮ ਰੁਕ ਜਾਂਦਾ ਆ, ਕੰਮ ਕੱਲ ਦੇਣ ਵਾਲਾ ਬਹੁਤ ਆ। ਇਸ ਲਈ ਆਪਾਂ ਅੱਜ ਲਾਈਵ ਨਹੀਂ ਆਉਣਾ ਹੈਗਾ, ਅੱਜ ਤੇ ਕੱਲ ਦੋ ਦਿਨ ਸ਼ਾਇਦ ਨਾ ਆਈਏ। ਪਾਪੜ, ਦਾਲ ਤੇ ਫੁਲਕੇ। ਕਰੋ ਜੀ ਤੁਸੀਂ ਬਲੌਗ the and, ਫਿਰ ਮੈਂ ਇਹਨਾਂ ਨੂੰ ਕੌਫੀ ਬਣਾ ਕੇ ਦਵਾਂ। ਟਾਈਮ ਹੋ ਗਿਆ ਜੀ 11 ਤੇ ਚਲੋ ਜੀ ਆਪਾਂ ਲੈ ਕੇ ਆ ਗਏ ਆ ਤੁਹਾਡੇ ਲਈ ਇੱਕ ਫੇਰ ਵਧੀਆ ਜਿਹਾ ਬਲੌਗ। ਕੋਸ਼ਿਸ਼ ਕਰਾਂਗੇ ਬਣਾਉਣ ਦੀ ਵਧੀਆ। ਨਾਸ਼ਤੇ ਨਾਲ ਕਰਦੇ ਆ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਹਾਂਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕਰਦੇ ਆ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ।
ਫਿਰ ਨਾਸ਼ਤੇ ਤੋਂ ਉੱਤੋਂ ਲਾਈਟ ਚਲੀ ਗਈ। ਆ ਗਈ, ਆ ਗਈ, ਆ ਗਈ। ਉਹ ਮੈਂ ਕਿਹਾ ਲਾਈਟ ਚਲੀ ਗਈ, ਨਾਲ ਹੀ ਆ ਗਈ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਕੀ ਬਣਾਇਆ ਅੱਜ?
ਆਲੂ ਆ ਸੁੱਕੇ ਰਾਤ ਦੇ।
ਓਕੇ ਓਕੇ, ਸਾਦੀਆਂ ਪਰੌਂਠੀਆਂ ਹੀ ਆ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਫਿਰ। ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਲਓ ਜੀ, ਇੱਧਰ 12:45 ਹੋ ਗਿਆ ਆ ਤੇ ਇੱਧਰ ਸਾਡੇ ਸਫਾਈਆਂ ਹੋ ਗਈਆਂ, ਨੀਟ ਐਂਡ ਕਲੀਨ ਸਾਰਾ ਹੋ ਗਿਆ ਆ। ਤੇ ਇੱਧਰ ਅਸੀਂ ਕਰਾਂਗੇ ਕਟਿੰਗ ਦੋ ਸੂਟ, ਦੋ ਸੂਟਾਂ ਦੀ ਕਟਿੰਗ ਕਰਾਂਗੇ, ਕਰਦੇ ਆ ਕਟਿੰਗ। ਇੱਧਰ ਇੱਕ ਮੈਂ ਰਾਤੀ ਤਿਆਰ ਕਰ ਲਿਆ, ਇਹਨਾਂ ਨੂੰ ਕਰਨਾ ਇੰਟਰਲੌਕ ਤੇ ਕਰਦੀ ਆ ਹੁਣ। ਤੇ ਇਹ ਤੋਂ ਪਹਿਲਾਂ ਕੁਰਸੀ ਇੱਧਰ ਕਰ ਦੇ। ਤੇ ਇੱਧਰ ਰੱਖ ਦਿੱਤੀ ਆ ਦਾਲ। ਮੈਂ ਅੱਜ ਬਣਾਉਣ ਲੱਗੀ ਆ ਮੂੰਗੀ ਦੀ ਦਾਲ। ਦਾਲ ਤੇ ਇੱਧਰ ਚਾਹ ਰੱਖੀ ਹੋਈ ਆ ਮੰਮੀ ਨੇ। ਤੇ ਪਲਕ ਵੀ ਆ ਗਈ ਆ ਟਿਊਸ਼ਨ ਤੋਂ। ਹੈਲੋ। ਤੇ ਇੱਧਰ ਪਲਕ ਖਾਂਦੀ ਪਈ ਆ ਪਾਸਤਾ, ਇਹ ਟਿਊਸ਼ਨ ਤੋਂ ਆਈ ਆ ਹੁਣ। ਏਸੀ ਲਾ ਕੇ ਬੈਠੀ ਆ ਮੈਡਮ ਜੀ। ਚਲੋ ਜੀ, ਮਿਲਦੇ ਆ, ਬਣੇ ਰਹੀਓ ਸਾਡੇ ਬਲੌਗ 'ਚ। ਪੀ ਲਈਏ ਚਾਹ ਤੇ ਕਰ ਲਈਏ ਸੂਟਾਂ ਦੀ ਕਟਿੰਗ। ਤੇ ਇੱਧਰ ਦਾਲ ਰੱਖੀ ਹੋਈ ਆ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ।
ਲਓ ਜੀ, ਹੁਣ ਸਵੇਰ ਦੇ ਅਸੀਂ ਹੁਣ ਹੋਏ ਆ ਵਿਹਲੇ, ਸੂਟ ਸਾਟ ਕਰ ਲਏ ਆ ਇੰਟਰਲੌਕ, ਪ੍ਰੈਸ ਕਰਕੇ ਸਾਰੇ ਸਾਂਭ ਕੇ ਰੱਖ ਦਿੱਤੇ ਆ। ਹੁਣ ਉਹਨਾਂ ਨੇ ਸ਼ਾਮੀਂ ਆਣਾ ਲੈਣ ਤੇ ਬਾਕੀ ਕਰਨੀ ਆ ਕਟਿੰਗ। ਤੇ ਹੁਣ ਮੈਂ ਲਾ ਲਵਾਂ ਤੜਕਾ ਦਾਲ ਨੂੰ। ਲਓ ਜੀ, ਇੱਧਰ ਦੇਖ ਸਕਦੇ ਆ, ਇੱਧਰ ਦਾਲ ਬਣ ਗਈ ਆ ਮੂੰਗੀ ਦੀ, ਥੋੜ੍ਹੀ ਕੜਮੀ ਰੱਖੀ। ਤੇ ਇੱਧਰ ਲਾ ਲਵਾਂ ਤੜਕਾ। ਤੇਲ ਪਾ ਲਿਆ ਕੜਾਹੀ ਦੇ ਵਿੱਚ, ਪਿਆਜ਼ ਕੱਟ ਲਿਆ ਆ ਜੀ। ਤੇ ਇੱਧਰ ਜੀਰਾ ਪਾਵਾਂਗੇ ਵਿੱਚ, ਚਾਰ ਪੰਜ ਪਾਵਾਂਗੇ ਹਰੀਆਂ ਮਿਰਚਾਂ ਤੇ ਟਮਾਟਰ ਤੇ ਤੜਕਾ ਲਾ ਲਈਏ। ਫਿਰ ਬਾਅਦ ਚ ਰੋਟੀ ਰੂਟੀ ਬਣਾਉਂਦੇ ਆ। ਫਿਰ ਚਲੋ ਜੀ, ਮਿਲਦੇ ਆ ਤੁਹਾਨੂੰ, ਬਣੇ ਰਹੀਓ ਸਾਡੇ ਬਲੌਗ ਤੇ, ਤੁਹਾਨੂੰ ਦਿਖਾਉਂਦੇ ਆ ਤੜਕਾ ਸ਼ੜਕਾ ਲਗਾ ਕੇ। ਕੰਮ ਤਾਂ ਇੱਦਾਂ ਹੀ ਰਹਿਣੇ ਆ, ਟਾਈਮ ਬੜਾ ਹੋ ਗਿਆ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਤੁਹਾਡੇ ਨਾਲ ਜੀ। ਇੱਧਰ ਪਾ ਲਿਆ ਮੈਂ ਤੜਕਾ। ਹਲੇ ਅਸੀਂ ਸਿਰ ਨਹੀਂ ਵਾਹਿਆ, ਕੁਛ ਨਹੀਂ ਵਾਹਿਆ ਹੈਗਾ, ਕੋਈ ਕੰਮ ਨਹੀਂ ਕੀਤਾ ਹੈਗਾ। ਬਾਕੀ ਦਾ ਆਪਣਾ ਮਾੜਾ ਮੋਟਾ ਸਿਰ ਸੁਰ ਵਾਹੁੰਦੇ ਆ, ਸਾਰੀ ਦਿਹਾੜੀ ਏਦਾਂ ਨਿਕਲ ਜਾਂਦੀ, ਸਿਰ ਵਾਹਣ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ। ਸਿਰ ਸੁਰ ਵਾਹੁੰਦੀ ਆ, ਪਹਿਲਾਂ ਲਾ ਲਵਾਂ ਤੜਕਾ, ਰੂਬਲ ਲਾਹ ਦੂਗੀ ਰੋਟੀ, ਇਹ ਲਾਊਗੀ ਰੋਟੀ ਅੱਜ ਤੇ ਮੈਂ ਸੂਟਾਂ ਦੀ ਕਟਿੰਗ ਕਰ ਲੂੰਗੀ। ਕੰਮ ਤਾਂ ਏਦਾਂ ਹੀ ਰਹਿਣੇ ਆ, ਬੰਦਾ ਕੀ ਕਰੇ। ਪਰ ਇੰਨਾ ਹੈਗਾ ਆ, ਹੁਣ ਗਰਮੀ ਗੁਰਮੀ ਘੱਟ ਵਾ, ਧੁੱਪ ਧੁੱਪ ਤਾਂ ਹੁੰਦੀ ਨਹੀਂ ਹੈਗੀ, ਬੱਦਲ ਜਿਹਾ ਹੋਇਆ ਰਹਿੰਦਾ ਆ ਤੇ ਹੁਮਸ ਜੀ ਬਹੁਤ ਆ, ਪਰ ਤਕਰੀਬਨ ਸਾਰਿਆਂ ਦੇ ਏਦਾਂ ਹੀ ਆ, ਹਰੇਕ ਥਾਂ ਤੇ। ਤੇ ਲਾ ਲਵਾਂ ਤੜਕਾ, ਤੇ ਤੜਕਾ ਲਾ ਕੇ ਤੁਹਾਨੂੰ ਦਿਖਾਲਦੀ ਆ। ਤੇ ਬਾਕੀ ਕੀ ਕੀ ਸਾਰੇ ਦਿਨ ਚ ਕਰਦੇ ਆ, ਪੂਰਾ ਬਲੌਗ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। ਮੇਰਾ ਤੜਕਾ ਇੱਧਰ ਲੱਗ ਗਿਆ ਆ ਜੀ। ਤੇ ਹੁਣ ਮੇਰੀ ਸਲਾਹ ਬਣਦੀ ਪਈ ਆ ਕਿ ਮੈਂ ਥੋੜ੍ਹੀ ਜਿਹੀ ਕੂੰਡੇ ਦੇ ਵਿੱਚ ਨਾ ਚਟਨੀ ਬਣਾਵਾਂ ਪੁਦੀਨੇ ਦੀ, ਇਮਲੀ ਪਾ ਕੇ, ਕਿਉਂਕਿ ਅੰਬੀ ਤਾਂ ਹੈ ਨਹੀਂ ਗੀ, ਹੁਣ ਇਮਲੀ ਪਾ ਕੇ ਹੀ ਬਣਾਉਂਦੀ ਆ। ਸਲਾਹ ਮੇਰੀ ਹੁਣ ਬਣ ਗਈ ਆ ਚਟਨੀ ਬਣਾਉਣ ਦੀ, ਬਣਾਉਂਦੇ ਆ ਜੀ ਚਟਨੀ। ਸਮਾਨ ਕੱਟ ਲਿਆ ਹੋਏ ਦੋ ਦੋ। ਤੜਕਾ ਸਾਡਾ ਲੱਗ ਗਿਆ ਤੇ ਦਾਲ ਅਸੀਂ ਸ਼ਾਮ ਲਈ ਵੀ ਬਣਾ ਲਈ ਆ। ਦੇਖ ਸਕਦੇ ਆ ਦਾਲ ਦਾ ਕਲਰ। ਦਾਲ ਇੱਧਰ ਬਣ ਗਈ ਤੇ ਇੱਧਰ ਕੱਢੀ ਇਮਲੀ ਤੇ ਮਿਰਚਾਂ, ਪਿਆਜ਼ ਕੱਟਦੇ ਆ ਤੇ ਮੰਮੀ ਗਏ ਆ ਪੁਦੀਨਾ ਲੈਣ ਤੇ ਬਣਾਉਂਦੇ ਆ ਪੁਦੀਨੇ ਦੀ ਚਟਨੀ। ਚਲੋ ਜੀ, ਫਿਰ ਤੁਹਾਨੂੰ ਦਿਖਾਲਦੇ ਆ ਸਾਰਾ ਸਮਾਨ ਤਿਆਰ ਕਰਕੇ ਕੂੰਡੇ 'ਚ ਬਣਾਉਂਦੇ ਆ ਅੱਜ ਚਟਨੀ। ਲਓ ਜੀ, ਇੱਧਰ ਸਮਾਨ ਸਾਰਾ ਲੈ ਲਿਆ ਆ, ਗੁੜ, ਇਮਲੀ ਭੇਂਤੀ ਆ, ਪੁਦੀਨਾ, ਇਹਦੇ ਵਿੱਚ ਹੈਗੀਆਂ ਹਰੀਆਂ ਮਿਰਚਾਂ ਤੇ ਪਿਆਜ਼। ਹੁਣ ਅਸੀਂ ਇਹਨੂੰ ਕੁੱਟ ਪਾ ਲਈਏ ਕੂੰਡੇ 'ਚ। ਧੋ ਕੇ ਰੱਖ ਲਿਆ ਸੀਗਾ। ਕੁੱਟਦੇ ਆ ਤੇ ਦੇਖਦੇ ਆ। ਪੁਦੀਨਾ ਵੀ ਧੋ ਲਿਆ ਆ, ਉੱਦਾਂ ਧੋ ਕੇ ਰੱਖਿਆ, ਪਾਣੀ ਮਾੜਾ ਮੋਟਾ ਜਿਹੜਾ ਹੋਊਗਾ। ਪਹਿਲਾਂ ਪਿਆਜ਼ ਕੁੱਟਦੇ ਆ, ਹਰੀਆਂ ਮਿਰਚਾਂ ਕੱਢਦੇ ਆ, ਜ਼ਿਆਦਾ ਭੁਰਕਣੀਆਂ ਜਦੋਂ ਨਾ ਇਹਨੇ। ਹਾਂਜੀ, ਕੁੱਟ ਲਈਏ। ਹੁਣ ਦੇਖਦੇ ਆ ਕਿੱਦਾਂ ਦੀ ਬਣਦੀ ਆ, ਕਿੰਨਾ ਕੁ ਟਾਈਮ ਲੱਗਦਾ ਆ। ਟਾਈਮ ਤਾਂ ਹੁੰਦਾ ਨਹੀਂ, ਪਰ ਪੰਗੇ ਅਸੀਂ ਜ਼ਿਆਦਾ ਲਈਦੇ ਆ।
ਕੁੱਟਦੇ ਆ, ਇੱਕ ਭੁੜਕਦੇ ਬਹੁਤ ਆ ਬਾਹਰ ਨੂੰ ਇਹ ਪਿਆਜ਼। ਪਾਈ ਮਿਰਚ। ਚਲੋ ਜੀ, ਥੋੜ੍ਹਾ ਜਿਹਾ ਕੁੱਟ ਲਈਏ, ਫਿਰ ਬਾਕੀ ਦੱਸਦੇ ਆ ਇਹਦੇ ਵਿੱਚ ਇਹਨੂੰ ਕੁੱਟ ਕੇ ਇਹਦੇ ਵਿੱਚ ਕੀ ਕੀ ਪਾਉਂਦੇ ਆ। ਲਓ ਜੀ, ਪਿਆਜ਼ ਤਾਂ ਇਦਾਂ ਦਾ ਹੋ ਗਿਆ। ਹੁਣ ਇਹਦੇ ਵਿੱਚ ਹੀ ਪਾਉਂਦੇ ਆ ਹਰੀਆਂ ਮਿਰਚਾਂ, ਵਿੱਚ ਹੀ ਪਾਉਂਦੇ ਆ ਇਹਦੇ ਪੁਦੀਨਾ। ਓਏ, ਇਹ ਨੀਚੇ ਡਿੱਗਦਾ ਆ। ਇਹਦੇ ਵਿੱਚ ਹੀ ਪਾ ਲੈਂਦੇ ਆ ਪੁਦੀਨਾ, ਠੀਕ ਆ। ਹਲੇ ਇਹਦੇ ਵਿੱਚ ਮੈਂ ਨਮਕ ਨਹੀਂ ਪਾਇਆ ਹੈਗਾ, ਇਹਨੂੰ ਪਾ ਕੇ ਕੁੱਟਦੇ ਆ। ਪਿਆਜ਼ ਤਾਂ ਹੋ ਗਿਆ ਆ, ਬਾਅਦ ਚ ਪਾਵਾਂਗੇ ਨਮਕ, ਹਨਾ। ਹਰੀਆਂ ਮਿਰਚ, ਹਰੀ ਮਿਰਚ ਤਾਂ ਪੈਣੀ ਨਹੀਂ ਹੈਗੀ, ਮੈਂ ਤਾਂ ਐਨਕ ਲਾਈ ਹੋਈ ਇਸ ਕਰਕੇ। ਚਲੋ ਜੀ, ਕੁੱਟ ਲਈਏ, ਪੁਦੀਨਾ ਪਾ ਕੇ ਵੀ ਫਿਰ ਪਾਵਾਂਗੇ ਇਹਦੇ ਵਿੱਚ ਗੁੜ ਤੇ ਆਹ ਆਪਣੀ ਇਮਲੀ ਤੇ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਨੇ ਪਾਣੀ ਛੱਡ ਦੇਣਾ ਨਹੀਂ ਤਾਂ ਪਿਆਜ਼ਾਂ ਨੇ ਬਹੁਤ ਜ਼ਿਆਦਾ। ਤੇ ਦਿਖਾਲਦੇ ਆ ਤੁਹਾਨੂੰ ਚੰਗੀ ਤਰ੍ਹਾਂ। ਪੁਦੀਨਾ ਪਹਿਲਾਂ ਕਰ ਲਵਾਂ, ਕੁੱਟ ਲਵਾਂ ਇਹਨੂੰ। ਪੁਦੀਨਾ ਵੀ ਦੇਖ ਸਕਦੇ ਆ ਹੋ ਗਿਆ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਮੈਂ ਮਸਾਲਾ ਨਹੀਂ ਪਾਉਂਦੀ ਹੈਗੀ, ਕੱਲਾ ਨਮਕ। ਓਹੋ ਹੋ, ਮੂੰਹ ਤੇ ਛਿੱਟੇ ਪੈ ਗਏ ਆ, ਸਾੜ ਲੱਗਾ ਪਿਆ ਹੈ। ਨਾਲੇ ਹੀ ਇਹਦੇ ਵਿੱਚ ਪਾ ਦਾਂਗੇ ਗੁੜ, ਫਿਰ ਪਾਉਣੀ ਆ ਇਮਲੀ। ਪਹਿਲਾਂ ਇਹਨੂੰ ਸਾਰੇ ਨੂੰ ਰਲਾ ਲਈਏ ਕੁੱਟ ਕੇ। ਮੂੰਹ ਦੇ ਉੱਤੇ ਦੇਖੋ ਜੀ, ਤੁਸੀਂ ਵੀ ਏਦਾਂ ਹੀ ਬਣਾਈਓ। ਉਦਾਂ ਮੈਂ ਮਿਕਸੀ 'ਚ ਬਣਾਉਂਦੀ ਹੁੰਦੀ ਆ, ਮੈਂ ਕਦੀ ਕਦੀ ਬਣਾਉਂਦੀ ਨਹੀਂ ਏਦਾਂ। ਮਿਕਸੀ ਵਾਲੀ ਜਿਹੜੀ ਆ ਨਾ, ਉਹ ਇੰਨੀ ਸਵਾਦ ਨਹੀਂ ਲੱਗਦੀ ਹੈਗੀ, ਇਹ ਛੇਤੀ ਖਤਮ ਹੋ ਜਾਂਦੀ। ਕਿੰਨੇ ਦਿਨ ਮੇਰੀ ਫਰਿੱਜ ਦੇ ਵਿੱਚ ਪਈ ਰਹਿੰਦੀ ਆ। ਇੱਧਰ ਹੁਣ ਇਹਦੇ ਛਿੱਟੇ ਬਹੁਤ ਪੈਂਦੇ, ਇਹ 'ਚ ਪਾਇਆ ਆ ਗੁੜ ਤੇ ਨਮਕ ਆ। ਦੇਖੋ ਪਾਣੀ ਕਿੰਨਾ ਛੱਡ ਦਿੱਤਾ। ਹੁਣ ਇਹਨੂੰ ਉਦਾਂ ਤਾਂ ਇਹਨੇ ਨਹੀਂ ਕੁੱਟ ਹੋਣਾ, ਇਹਨੂੰ ਏਦਾਂ ਤਾਂ ਕੁੱਟ ਨਹੀਂ ਹੋਣਾ, ਇਹਨੂੰ ਏਦਾਂ ਹਿਲਾ ਸਕਦੇ ਆ ਜੀ। ਇਹਦੇ ਬਾਅਦ ਚੋਂ ਇਹਦੇ ਵਿੱਚ ਪਾਉਣੀ ਆ ਆਪਾਂ ਹੁਣ, ਵਿੱਚ ਪਾਉਣੀ ਆ ਹੁਣ ਜਿਹੜੀ ਆ ਵਿੱਚ ਪਾਉਣੀ ਆ ਇਮਲੀ। ਬਾਕੀ ਆਪਣੇ ਹਿਸਾਬ ਦੇ ਨਾਲ ਦੇਖਦੇ ਆ ਕਿ ਖੱਟਾ ਕਿੰਨਾ ਆ ਇਹ। ਜੇ ਜ਼ਿਆਦਾ ਆਪਾਂ ਨੂੰ ਥੋੜਾ ਘੱਟ ਖੱਟਾ ਲੱਗੂਗਾ ਤੇ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਹੋਰ ਪਾਣੀ। ਲਓ ਜੀ, ਤਾਂ ਹੁਣ ਟੇਸਟ ਕਰਕੇ ਪਤਾ ਲੱਗੂਗਾ ਉਹ ਕਿੱਦਾਂ ਦੀ ਆ। ਇਹ ਬਹੁਤ ਆਲੇ ਦੁਆਲੇ ਬਾਹਰ ਨੂੰ ਆਉਂਦੀ ਆ, ਪਾਣੀ ਬਹੁਤ ਛੱਡ ਜਾਂਦਾ ਹੈ ਨਾ ਪਿਆਜ਼ ਜਦੋਂ ਨਮਕ ਪਾਓ ਇਹਦੇ ਵਿੱਚ। ਲਓ ਜੀ, ਦੇਖ ਸਕਦੇ ਆ ਬਣੀ ਤਾਂ ਇਦਾਂ ਦੀ ਆ। ਬਾਕੀ ਟੇਸਟ ਕਰਕੇ ਦੇਖਾਂਗੇ ਕਿੱਦਾਂ ਦੀ ਬਣੀ ਆ। ਆ ਜਾਓ ਜੀ, ਜਿਹਨੇ ਖਾਣੀ ਆ ਚਟਨੀ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਫਿਰ ਬਣਾਉਂਦੇ ਆ ਰੋਟੀ ਤੇ ਰੋਟੀ ਤੇ ਹੀ ਤੁਹਾਨੂੰ ਮਿਲਦੇ ਆ।
ਟਾਈਮ ਹੋ ਗਿਆ 3 ਤੇ ਲਓ ਜੀ, ਆਪਣਾ ਵੀ ਹੋ ਗਿਆ ਰੋਟੀ ਪਾਣੀ ਦਾ ਟਾਈਮ। ਹਾਂਜੀ ਭੈਣ ਜੀ, ਕਿੱਦਾਂ, ਰੋਟੀ ਖਾ ਲਈ, ਖਾਣੀ ਆ? ਖਾਣੀ ਆ ਜੀ? ਜੀ, ਇੱਧਰ ਰੋਟੀ ਖਾਣੀ ਆ ਜੀ। ਤੇ ਲਓ ਜੀ, ਇੱਧਰ ਅੱਜ ਕੁੜੀ ਬਣਾ ਰਹੀ ਆ ਰੋਟੀਆਂ। ਹਾਂਜੀ, ਕਿੱਦਾਂ ਜੀ? ਬਣਾਓ ਬਣਾਓ। ਤੇ ਇੱਧਰ ਨੂੰਹ ਸੱਸ ਕਰਦੀਆਂ ਪਈਆਂ ਕਟਿੰਗ ਸੂਟ ਦੀ। ਹਾਂ, ਮੈਂ ਕਿਹਾ ਅੱਜ ਕੁੜੀ ਬਣਾ ਰਹੀ ਆ ਰੋਟੀ ਤੇ ਰੋਟੀ ਦਾ ਟਾਈਮ ਆ ਗਿਆ, ਮੈਂ ਵੀ ਆ ਗਿਆ ਜੀ ਰੋਟੀ ਖਾਣ ਫਿਰ।
ਮੈਂ ਕਿਹਾ ਬਣਾਓ ਫਿਰ।
ਹੋਰ ਹੋਰ ਬਣਾਉਂਦੇ ਹੋ, ਵਧੀਆ ਸਗੋਂ।
ਕਟਿੰਗ ਕਰ ਲਵਾਂ।
ਹੋਰ ਹੋਰ ਕਟਿੰਗ ਕਰੋ ਤੁਸੀਂ ਆਪਣੀ।
ਹੋਰ ਕੀ।
ਤੇ ਚਲੋ ਠੀਕ ਆ ਜੀ, ਕਟਿੰਗ ਕੁਟਿੰਗ ਕਰਕੇ ਤੇ ਰੋਟੀ ਖਾਣ ਲੱਗੇ ਮਿਲਦੇ ਆ ਜੀ ਫਿਰ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਲਓ ਜੀ, ਰੋਟੀ ਇੱਧਰ ਬਣਦੀ ਪਈ ਆ ਤੇ ਇੱਧਰ ਇੰਤਜ਼ਾਰ ਹੋ ਰਿਹਾ ਆ। ਖਾਣੀ ਆ ਨਾ? ਕੀ ਖਾਣਾ ਅੱਜ ਫਿਰ? ਮੂੰਗੀ ਮਸਰਾਂ ਦੀ ਦਾਲ। ਕਿੱਦਾਂ ਸੜੇ ਜੇ ਮੂੰਹ ਨਾਲ ਕਹਿਣ ਡਈ ਮੂੰਗੀ ਮਸਰਾਂ ਦੀ ਦਾਲ। ਦਿਖਾਈ ਸ਼ਕਲ ਆਪਣੀ ਜਰਾ।
ਬਰਗਰ ਖਾਣਾ ਆ।
ਬਰਗਰ ਹੁਣ ਦੇਖਦਾ ਮੈਂ ਅੱਜ, ਜੇ ਆਇਆ ਹੋਇਆ ਸਮੀਰ ਫਿਰ ਲਿਆ ਦੂੰਗਾ ਤੈਨੂੰ, ਜਾਂ ਕਿਸੇ ਹੋਰ ਦਾ ਖਾਣਾ ਤੇ ਦੱਸ ਫੇਰ। ਸਮੀਰ ਆਇਆ ਤਾਂ ਫਿਰ ਮੈਂ ਲਿਆ ਦੂੰਗਾ ਤੈਨੂੰ। ਚਲੋ ਬਣੇ ਰਹੀਓ ਜੀ ਬਾਕੀ ਸਾਡੇ ਬਲੌਗ ਨਾਲ ਜੀ। ਨਹੀਂ ਦੇਖ ਕੇ ਮੈਂ ਤਾਂ ਲੱਗਾ ਸੀ ਖਾਣ ਪਹਿਲਾਂ, ਬਲੌਗ ਦਾ ਮੈਨੂੰ ਯਾਦ ਹੀ ਭੁੱਲ ਗਿਆ। ਤੇ ਲਓ ਜੀ, ਇੱਧਰ ਲੱਗਿਆ ਜੀ ਰੋਟੀ ਪਾਣੀ ਛਕਣ। ਮੰਮੀ ਵੀ ਲੱਗ ਪਏ ਆ ਖਾਣ। ਤੇ ਚਟਣੀ ਮੈਂ ਕਹਿੰਦਾ ਕੁੰਡੇ 'ਚ ਕੁੱਟ ਕੇ ਬਣਾਈ ਇਹਨਾਂ ਨੇ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਸਵਾਦ ਆ, ਨਾਲ ਮੂੰਗੀ ਦੀ ਦਾਲ।
ਚਟਣੀ।
ਲਓ ਜੀ, ਇੱਧਰ ਇਹ ਵੀ ਲੱਗੇ ਆ ਜੀ ਖਾਣ, ਪਲਕ ਵੀ ਲੱਗੀ ਆ। ਹਾਂਜੀ ਭੈਣ ਜੀ, ਕਿੱਦਾਂ?
ਵਿੱਚ ਪਾਣੀ ਇਹ ਦਾਲ? ਨਹੀਂ, ਨਹੀਂ, ਇਹ ਕਹਿੰਦੀ ਮੈਂ ਦਾਲ ਹੀ ਲੈਣੀ ਹੈ।
ਦਾਲ ਹੀ ਖਾਣੀ ਆ ਉਹ ਫੇਰ ਇਹਨੇ।
ਪੁਦੀਨਾ ਪਤਾ ਆਪਣੇ ਕਿੰਨਾ ਹੋਇਆ ਆ?
ਹਾਂ, ਇਹਨੇ ਫੇਰ ਇੱਕ ਟਾਈਮ ਦੀ ਰੋਟੀ ਛੱਡੀ ਹੋਈ ਆ ਨਾ, ਫੇਰ ਦਾਲ ਹੀ ਖਾਊਗੀ ਇਕੱਲੀ ਹੁਣ।
ਪੁਦੀਨਾ ਆਪਣੇ ਕਿੰਨਾ ਹੋਇਆ ਆ?
ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ। ਤੇ ਜੇ ਕੋਈ ਚਟਣੀ ਖਾਣ ਦਾ ਇੱਛੁਕ ਹੋਵੇ ਤੇ ਕਰਤਾਰਪੁਰ ਦੇ ਜਿਹੜੇ ਹੈਗੇ ਸਾਡੇ ਘਰ ਆ ਕੇ ਲੈ ਜਾਵੇ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਸਾਡੇ। 4 ਵੱਜ ਗਏ ਆ ਤੇ ਇੱਧਰ ਹੁਣ ਲੱਗ ਰਹੀਆਂ ਕੱਪੜਿਆਂ ਦੀਆਂ ਤਹਿਵਾਂ ਸ਼ਹਿਵਾਂ ਤੇ ਮਸ਼ੀਨ ਡਾਹਣੀ ਇਸ ਤੋਂ ਬਾਅਦ।
ਹੋਰ ਮਸ਼ੀਨ।
ਚਲੋ।
ਸੂਟ ਸੀਣੇ ਆ।
ਮੈਂ ਵੀ ਚੱਲਣਾ ਦੁਕਾਨ ਤੇ। ਤੇ ਚਲੋ, ਤੇ ਕੀ ਲਿਆ ਕੇ ਦਵਾਂ ਹੁਣ ਤੁਹਾਨੂੰ, ਪਹਿਲਾਂ ਦੱਸੋ? ਜਲੇਬੀਆਂ ਖਾਣੀਆਂ ਹੁਣ? ਚਲੋ ਮੈਂ ਆਨਾ ਕਿਸ਼ਤਾਂ ਲੈ ਕੇ ਆਪਣੀਆਂ ਤੇ ਨਾਲ ਹੀ।
ਗਰਮ ਕੱਢਦਾ ਹੋਇਆ ਪੀ ਲੈ ਕੇ।
ਗਰਮ ਗਰਮ ਹੀ ਕੱਢ ਦਿੰਦਾ, ਉਸ ਟਾਈਮ ਕੱਢ ਕੇ ਦਿੰਦਾ। ਹਾਂ ਚਲੋ, ਥੋੜੀਆਂ ਲਿਆਉਣਾ, 50 ਕੁ ਰੁਪਏ ਦੀ, ਜ਼ਿਆਦਾ ਨਹੀਂ ਹੋਣੀਆਂ ਹੈਗੀਆਂ, ਇੱਕ ਇੱਕ ਦੋ ਦੋ ਹੀ।
ਹੋਰ ਕੋਈ ਆਂਦਾ ਨਹੀਂ ਹੈਗਾ।
ਆਹ ਇੱਕ ਇੱਕ ਦੋ ਦੋ ਹੀ। ਉਹ 50 ਕੁ ਰੁਪਏ ਦੀਆਂ ਲੈ ਕੇ ਆਉਣਾ ਮੈਂ, ਜ਼ਿਆਦਾ ਨਹੀਂ ਲੈ ਕੇ ਆਉਣੀਆਂ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਆਨੇ ਆ ਜਲੇਬੀਆਂ ਲੈ ਕੇ ਤੇ ਫਿਰ ਖਾਂਦੇ ਆ ਜੀ।
ਤੇਰੇ ਵਾਸਤੇ ਵੀ ਨਾ।
ਗਰਮਾ ਗਰਮ ਜਲੇਬੀ। ਬਹੁਤ ਆਈ ਨਾ।
ਬਹੁਤ ਬਹੁਤ ਆ, ਬਸ ਇੱਕ ਹੀ ਖਾਣੀ ਆ।
ਆਉਂਦੇ ਆ ਜੀ ਹੁਣ ਜਲੇਬੀਆਂ ਤੇ ਦੇਖੋ, ਕਰੋ ਟੇਸਟ।
ਸਾਡੇ ਕਰਤਾਰਪੁਰ ਦੀਆਂ ਮਸ਼ਹੂਰ ਆ।
ਸਭ ਤੋਂ ਮਸ਼ਹੂਰ ਜਲੇਬੀਆਂ।
ਬੱਲੂ ਖਾਣੀ?
ਗਰਮ ਗਰਮ ਕੱਢ ਕੇ ਦਿੱਤੀਆਂ ਤਾਜ਼ੀਆਂ ਤਾਜ਼ੀਆਂ।
ਬੱਲੂ ਖਾਣੀ?
ਹਾਂ, ਖਾਣੀ ਆ, ਬਾਅਦ ਚ ਖਾਊਂਗੀ ਮੈਂ।
ਖਾ ਲਾ ਯਾਰ, ਗਰਮ ਗਰਮ ਫੜ।
ਪਲੇਟ ਚ ਪਾ ਕੇ ਦੇ ਦਿਓ ਯਾਰ।
ਲਿਆਇਓ ਕੌਲੀ ਇੱਕ ਨਾਲ ਦਹੀਂ।
ਚਮਚਾ ਲਿਆ ਦਿਓ ਨਾਲ, ਇੱਦੀ ਖਾ ਲੈਣੇ ਮੈਂ ਨਹੀਂ।
ਜਾ ਪਰੇ ਖਾਣੀ।
ਮੇਰੇ ਹੱਥ ਗੰਦੇ ਹੋਏ ਨੇ।
ਚਲੋ ਚਲੋ ਜੀ, ਖਾ ਲਈਏ ਫਿਰ।
ਮੇਰੀ ਵਲੌਗ ਬਣ ਕੇ ਦਿਖਾਊਂਗੀ ਸਭ।
ਦੇ ਦੋ। ਇੱਕੋ ਦਈਏ ਇਹਨੂੰ।
ਆ ਦੇਖੋ ਜੀ, ਅੰਗਰੇਜ਼ੀ ਤਰੀਕੇ ਨਾਲ ਚਮਚੇ ਦੇ ਨਾਲ ਖਾਣੀ ਆ।
ਖਾਂਦੀ ਖੁੰਦੀ ਐ ਨਹੀਂ।
ਹੱਥ ਗੰਦੇ ਹੋਏ ਨੇ ਮੇਰੇ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਜੀ ਜਲੇਬੀ ਜਲੂਬੀ ਖਾ ਕੇ ਜੀ। ਮੈਂ ਚੱਲ ਜਾਣਾ ਦੁਕਾਨ ਤੇ ਫਿਰ। ਟਾਈਮ ਹੋ ਗਿਆ 8 ਤੇ ਆਪਾਂ ਅਸੀਂ ਘਰੇ ਅੱਜ, ਤੇ ਹੁਣ ਅੱਜ ਘਰੇ ਬਲੌਗ ਇਹਨਾਂ ਨੇ ਬਣਾਇਆ ਨਹੀਂ ਹੈਗਾ ਹਨਾ, ਕਿਉਂਕਿ ਅਸੀਂ ਗਏ ਸੀਗੇ ਉਦੋਂ ਗੁੜੀਆ ਦੇਖਣ, ਅੱਜ ਚੱਲ ਗਏ ਮੰਮੀ ਤੇ ਰੂਬਲ ਗੁੜੀਆ ਦੇਖਣ। ਕਿੱਦਾਂ ਦੀ ਲੱਗੀ ਗੁੜੀਆ?
ਤੇ ਆਪਾਂ ਘਰੇ ਸੜ ਰਹੇ ਸੀਗੇ।
ਕਿਊਟ ਜੀ ਹੈ ਨਾ? ਹੈਂ, ਚੱਕਿਆ ਸੀਗਾ।
ਚੱਕਿਆ ਸੀ ਉਹਨੂੰ।
ਆਪਾਂ ਘਰੇ ਸੜ ਰਹੇ ਸੀਗੇ।
ਆ ਇਹ ਅੱਜ ਘਰੇ ਆਪਾਂ ਫਿਰ ਦੂਏ ਤੇ ਇਹਦੀ ਮੰਮੀ ਘਰੇ ਸੀ, ਮੈਂ ਦੁਕਾਨ ਤੇ ਸੀਗਾ, ਤੇ ਫਿਰ ਬਲੌਗ ਕਿਸੇ ਨੇ ਬਣਾਇਆ ਨਹੀਂ, ਹੁਣ ਇਹ ਆਈਆਂ ਆ। ਤੇ ਹਾਂਜੀ, ਕੀ ਪ੍ਰੋਗਰਾਮ ਰੋਟੀ ਪਾਣੀ ਦਾ ਜੀ?
ਦਾਲ।
ਮੂੰਗੀ ਦੀ। ਚਲੋ ਠੀਕ ਠੀਕ ਠੀਕ, ਚਲੋ।
ਪਾਪੜ ਖਾਣਾ ਪਾਪੜ ਲੈ ਆਉਣਾ, ਚਟਨੀ ਹੈਗੀ ਬਸ।
ਪਾਪੜ ਲੈ ਕੇ ਆਉਣਾ ਮੈਂ, ਚਲੋ ਮੈਂ ਪਾਪੜ ਲੈ ਕੇ ਆਉਣਾ, ਫਿਰ ਖਾਂਦੇ ਆ। ਆਇਆ ਮੈਂ।
ਪਾਪਾ।
ਹੂੰ,
ਨਹੀਂ।
ਬੋਲ।
ਪਾਪਾ, ਕਹਿਣ ਲਿਆ ਦਿਓ ਇੱਕ।
ਚੁੱਪ। ਇੱਕ ਲਿਮਕਾ।
ਹੈ।
ਲਿਮਕਾ, ਚੱਲ ਚੱਲੀਏ ਆਪਾਂ ਲੈ ਕੇ ਆਈਏ ਪਾਪੜ।
ਮੈਂ ਜਾਣਾ, ਮੈਂ ਜੀ ਜੀ ਨੀ ਕਰਦਾ ਜਾਣ ਨੂੰ।
ਕਿਉਂ? ਤੂੰ ਹੁਣ ਕੀ ਕਰਨਾ ਆ? ਮਸ਼ੀਨ ਡਾਉਣੀ ਹੈ ਜੇ?
ਮੈਂ ਇੱਕ ਜੈਂਪਰ ਬਣਾਉਣਾ ਆ।
ਡਾਉਣੀ ਹੈ ਜੇ ਮਸ਼ੀਨ ਦੁਬਾਰਾ?
ਤੇ ਹੋਰ ਕੀ, ਮੈਂ ਸੀ ਲੈਣਾ, ਹਾਲੇ 8 ਵਜੇ ਆ, 10 ਵਜੇ ਤੱਕ ਕਰਦੇ ਆ ਕੰਮ।
ਨਿੰਬੂ ਹੈਗਾ?
ਨਿੰਬੂ ਹੈਗੇ ਆ।
ਉਹ ਲਿਮਕਾ ਬਣਾਉਣਾ ਆ ਗਿਆ ਮੈਂ।
ਚਲੋ ਲਿਆਓ ਤੁਸੀਂ, ਮੈਂ ਕਰਨੀ।
ਚਲੋ ਇੱਕ ਲਿਮਕਾ ਲੈ ਕੇ ਆਉਣਾ ਤੇ ਇੱਕ ਪਾਪੜ ਲੈ ਕੇ ਆਉਣਾ।
ਜੇ ਮੈਂ ਬਹਿ ਗਈ, ਮੈਂ ਤਾਂ ਫਿਰ ਜੈਂਪਰ ਬਣਾ ਕੇ
ਪਾਪਾ, ਆ ਗਲਤ ਗੱਲ ਆ ਪਾਪਾ।
ਓਕੇ।
ਕੀ?
ਹਾਂਜੀ।
ਲੋ ਜੀ, ਲਿਮਕਾ ਨਿੰਬੂ ਪਾ ਕੇ।
ਬਹੁਤ ਸਵਾਦ ਬਣੀ ਹੈ ਜੀ।
ਸਵਾਦ ਬਣਿਆ।
ਬਣਾਈ ਤਾਂ ਮੈਂ ਹੀ ਆ, ਪਰ ਬਹੁਤ ਸਵਾਦ ਬਣੀ ਹੈ।
ਆਪਣੀ ਤਾਰੀਫ ਆਪ ਹੀ ਕੀਤੀ ਹੈ।
ਨਹੀਂ ਨਹੀਂ, ਮੈਂ ਨਹੀਂ ਪੀਣਾ, ਨਾ ਨਾ।
ਪੀਣਾ ਲਿਮਕਾ ਹੀ ਹੈ ਤੇ ਵਿੱਚ ਲੂੰਬਾ ਆ।
ਚਲ
ਐ ਲਿਮਕਾ
ਇਹ ਘੱਟ ਹੀ ਪੀਂਦੀ ਆ।
ਦਾਦੀ ਲੈ ਲੈਣੀ ਇੱਕ ਟੇਸਟ ਕਰ ਲੈਣੀ, ਦਾਦੀ ਕਹਿੰਦੇ ਪਏ ਆ ਹੁਣ।
ਲੈ ਲੈ।
ਚਲੋ ਤੁਸੀਂ ਪੀਓ ਫਿਰ ਹਨਾ, ਫਿਰ ਮਿਲਦੇ ਆ।
ਚਲੋ ਹੋਰ ਫਿਰ ਬਾਅਦ ਚ ਰੋਟੀ ਰੋਟੀ ਦਾ ਕਰਦੇ ਆ ਫਿਰ ਹਨਾ।
ਫਿਰ ਮਿਲਦੇ ਆ।
ਹੋਰ
ਲਓ ਜੀ, ਇੱਧਰ ਸਾਡੀ ਰੋਟੀ ਵੀ ਹੋ ਰਹੀ ਹੈ, ਤਿਆਰ ਹੋ ਗਈ ਜੀ। ਤੇ ਪਾਪੜ ਸੇਕਣ ਵਾਲੇ ਰਹਿ ਗਏ ਨਾ।
ਬਸ ਉਹ ਮਾਰ ਕੇ।
ਚਲੋ ਪਾਪੜ ਸੇਕ ਕੇ ਤੇ ਫਿਰ ਖਾਂਦੇ ਆ ਰੋਟੀ। ਇੱਧਰ ਕਰਦੀ ਵੀ ਐਡਿਟ। ਇੱਧਰ ਕੰਮ ਬਹੁਤ ਆ ਅੱਜ, ਇਸੇ ਕੰਮ ਦੇ ਕਰਕੇ ਅਸੀਂ ਅੱਜ ਲਾਈਵ ਨਹੀਂ ਆਉਣਾ ਹੈਗਾ, ਕਿਉਂਕਿ ਜੇ ਲਾਈਵ ਆਉਂਦੇ ਆ ਤੇ ਕੰਮ ਰੁਕ ਜਾਂਦਾ ਆ, ਕੰਮ ਕੱਲ ਦੇਣ ਵਾਲਾ ਬਹੁਤ ਆ ਹਨਾ। ਤੇ
ਕੱਲ ਕੰਮ ਵਾਲੀ ਆਂਟੀ ਨੇ ਕਹਿਣਾ, ਸਫਾਈਆਂ ਵੀ ਆਪ ਕਰਨੀਆਂ ਪੈਣੀਆਂ।
ਸੋ ਵੀ ਜਾਣਾ ਉਹਨੇ ਵੀ, ਆਂਟੀ ਨੇ ਵੀ।
ਹੋਰ ਕੀ, ਸਵੇਰੇ ਸਫਾਈ ਵੀ ਮੈਨੂੰ ਆਪੇ ਕਰਨੀ ਪੈਣੀ, ਉੱਠੂਗੀ ਸਵੇਰੇ ਟਾਈਮ ਨਾਲ।
ਓਕੇ, ਟਾਈਮ ਨਾਲ ਉੱਠਾਂਗੇ ਸਵੇਰੇ ਫਿਰ ਉਹ। ਤੇ ਚਲੋ ਬਾਕੀ ਰੋਟੀ ਖਾਂਦੇ ਆ, ਰੋਟੀ ਖਾ ਕੇ ਫਿਰ ਕਰਦੇ ਆ ਮਸ਼ੀਨ ਦਾ ਹੀ ਕੰਮ, ਅਜੇ ਇਹਦਾ ਕੰਮ ਬਹੁਤ ਫਸਿਆ ਆ।
ਮੈਂ ਕਰੂੰਗੀ 11 ਵਜੇ ਤੱਕ।
ਚਲੋ ਤਾਈਓ ਇਸ ਲਈ ਆਪਾਂ ਅੱਜ ਲਾਈਵ ਨਹੀਂ ਆਉਣਾ ਹੈਗਾ, ਅੱਜ ਤੇ ਕੱਲ 2 ਦਿਨ ਸ਼ਾਇਦ ਨਾ ਆਈਏ, ਕਿਉਂਕਿ ਕੰਮ ਬਹੁਤ ਫਸਿਆ ਹੋਇਆ ਆ ਤੇ ਸਾਰਾ ਨਿਕਲ ਜਾਏਗਾ, ਫਿਰ ਉਸ ਤੋਂ ਬਾਅਦ ਫ੍ਰੀ ਹੋ ਕੇ ਆਵਾਂਗੇ ਲਾਈਵ।
ਹਾਂ।
ਆਹ ਦੇਖੋ ਜੀ ਕਿੱਦਾਂ ਪਈ ਅੱਜ, ਠੀਕ ਨਹੀਂ ਹੈਗੀ ਲੱਗਦੀ ਇਹ, ਪਤਾ ਨਹੀਂ ਇਹਨੂੰ ਕੀ ਹੋਇਆ, ਸੁਸਤੀ ਬੜੀ ਪਾਈ ਹੋਈ ਇਹਨੇ ਅੱਜ।
ਯਾਰ ਨੀਂਦ ਨਹੀਂ ਆਉਂਦੀ, ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਨੀਂਦ ਆਉਂਦੀ ਆ।
ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਰੋਟੀ ਖਾਣ ਲੱਗੇ ਹੁਣ ਜੀ।
ਹੋਰ
ਸਾਡੀ ਰੋਟੀ ਆ ਗਈ ਹੈ ਜੀ, ਪਾਪੜ, ਦਾਲ ਤੇ ਫੁਲਕੇ, ਹੋਰ ਸੁੱਕੇ ਫੁਲਕੇ ਮੇਰੇ।
ਸੁੱਕਾ ਫੁਲਕਾ।
ਤੇ ਚਲੋ ਜੀ ਆ ਹੁਣ ਛਕਦੇ ਆ ਜੀ ਰੋਟੀ ਪਾਣੀ ਰਾਤ ਦੀ ਤੇ ਫਿਰ ਕਰਦੇ ਆ ਜੀ ਬਲੌਗ the and.
ਹੋਰ ਫਿਰ ਕਰਦੇ ਆਪਣਾ ਕੰਮ।
ਆਪਾਂ ਕੰਮ ਕਰਕੇ ਆਪਣਾ ਤੇ ਕਰਦੇ ਆ ਜੀ ਬਲੌਗ the and. ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਤੇ ਦੇਖਦੇ ਆ ਬਾਅਦ ਚ ਜੇ ਕੋਈ ਹੋਰ ਕੁਝ ਬਣਾਉਣ ਬਣਾਉਣ ਵਾਲਾ, ਕੋਈ ਕੌਫੀ ਕਾਫੀ ਜਾਂ ਕੁਝ ਹੋਈ ਤਾਂ, ਨਹੀਂ ਤਾਂ ਚਲੋ ਠੀਕ ਹੈ ਜੀ।
ਹੋਰ ਚਲੋ ਜੀ, ਮਿਲਦੇ ਆ।
ਖਾ ਲਓ ਬਾਲੇ ਜੀ ਪਾਪੜਾਂ ਨਾਲ।
ਨਾ
ਟਾਈਮ ਹੋ ਗਿਆ ਜੀ 11 ਤੇ ਕੰਮ ਕਾਰ ਕਰਕੇ ਆ ਗਏ ਆ ਜੀ ਇੱਧਰ ਤੇ ਹੋ ਗਏ ਆ ਜੀ ਵਿਹਲੇ, ਤੇ ਹੁਣ ਲੱਗੇ ਆ ਜੀ ਪੀਣ ਕੌਫੀ। ਉਧਰ ਹੋ ਰਹੀ ਸਫਾਈ ਹੁਣ। ਤੇ ਚਲੋ ਕਰੋ ਜੀ ਤੁਸੀਂ ਬਲੌਗ the and, ਫਿਰ ਮੈਂ ਇਹਨਾਂ ਨੂੰ ਕੌਫੀ ਬਣਾ ਕੇ ਦਵਾਂ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.